ਹਾਂਜੀ ਮਿੱਤਰ ਪਿਆਰਿਓ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ Facebook page Desi Hood TV ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵਧੀਆ। ਆਓ ਤੁਹਾਨੂੰ ਬਾਈ ਗੁਰਤੇਜ ਨਾਲ ਮਿਲਾਉਂਦੇ ਆ, ਵੱਖ-ਵੱਖ ਟਰੈਕਟਰਾਂ ਬਾਰੇ ਜਾਣਕਾਰੀ ਦਿੰਦੇ ਆ ਤੇ ਕਰਦੇ ਆ ਵੱਡੇ ਵੱਡੇ ਧਮਾਕੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ ਬਾਈ ਜੀ।
ਹੋਰ ਠੀਕ ਠਾਕ ਬਾਈ?
ਸਭ ਠੀਕ ਠਾਕ, ਵਧੀਆ। ਤੁਸੀਂ?
ਮੰਡੀ ਦਾ ਮਾਹੌਲ ਕਿਵੇਂ ਚੱਲ ਰਿਹਾ ਬਾਈ?
ਮੰਡੀ ਦਾ ਠੀਕ ਠਾਕ ਹੈ ਜੀ, ਵਧੀਆ।
ਅੱਛਾ, ਕਰੀ।
ਹਾਂਜੀ, ਕਰੋ ਜੀ।
ਫਾਰਮ ਟਰੈਕ 45 ਵਾਲਾ।
ਹਾਂਜੀ।
2015 ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ 4,25,000 ਰੁਪਏ ਡਿਮਾਂਡ ਤੇ PB 03 ਬਠਿੰਡੇ ਦਾ ਨੰਬਰ ਆ। ਬਾਈ ਜੇ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਓਰੀਜਨਲ ਆ ਜੀ, ਸਮਾਂ ਸਾਰਾ ਨਾਲ ਦਾ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਹੀਂ ਜੀ, ਕਿਤੇ ਨਹੀਂ, ਕੋਈ ਵੀ ਨਹੀਂ।
ਵੀ ਆਪਦੇ ਬਾਹ ਕੇ ਤਸੱਲੀ ਨਾਲ ਲੈ ਜਾਣਾ ਬਾਈ ਟਰੈਕਟਰ।
ਹਾਂਜੀ ਹਾਂਜੀ, ਤਸੱਲੀ ਨਾਲ।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ ਵੀਰੇ, ਟਾਇਰ ਕਿੰਨੇ ਪਰਸੈਂਟ ਹੋਣਗੇ?
ਟਾਇਰ ਹੈਗੇ ਜੀ 95 ਪੈਸੇ।
ਚਾਰੇ ਬਾਈ?
ਹਾਂਜੀ, ਚਾਰੇ ਮਾਰਕੇ ਦੇ ਨਾਲ ਦੇ ਆ, 15 ਮਾਡਲ ਦੀ ਹੈ।
ਠੀਕ ਹੈ ਬਾਈ। ਸਮਾਨ ਇਹਦਾ ਸਾਰੇ ਮਿਲ ਜੂ ਬਾਈ?
ਸਾਰਾ ਰਾਮ ਨਾਲ ਦਾ, ਡੰਡਾ ਫੱਟੀ ਸਾਰਾ ਕੁਝ ਓਰੀਜਨਲ ਨਾਲ ਦਾ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਇਹਦੇ ਨਾਲ NOC ਮਿਲ ਜੂਗੀ, ਐਫੀਡੇਵਿਟ ਮਿਲੂ ਬਾਈ?
ਐਫੀਡੇਟ ਜੀ, ਜੇ ਕਿਸੇ ਨੇ ਬਾਹਰ ਦੀ ਕਟਾਉਣੀ ਹੈ ਫਿਰ ਉਹ ਤਾਂ ਕਟਾਉਣੀ ਪਊਗੀ।
ਅੱਛਾ ਅੱਛਾ, NOC ਮਿਲ ਜੂਗੀ ਉਹ?
ਹਾਂਜੀ, ਪੰਜਾਬ ਦਾ ਨੰਬਰ ਆ ਇਹਦਾ।
ਅੱਛਾ, ਹਰਿਆਣੇ ਦੇ ਮਿਲ ਜੂ।
ਹਰਿਆਣੇ ਵਾਲੇ ਨੂੰ ਮਿਲ ਜੂ, ਰਾਜਸਥਾਨ ਵਾਲੇ ਨੂੰ ਮਿਲ ਜੂ।
ਠੀਕ ਹੈ ਬਾਈ। ਡਿਮਾਂਡ ਤਾਂ ਹੈ ਬਾਈ ਆਪਣੀ 4,25,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ?
ਇਹ ਦੇ ਦਾਂਗੇ ਜੀ 4.20 ਬੂ ਦਾ, ਹੋਰ ਘੱਟ ਕਰ ਲਾਂਗੇ। ਤੁਹਾਡੀ ਵੀਡੀਓ ਦੇਖ ਕੇ ਆਜੂ, 10,000 ਰੁਪਏ ਮਾਨਤਾਨ ਕਰ ਦਾਂਗੇ।
ਜੇ ਕੋਈ ਵੀਡੀਓ ਦੇਖ। ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਮਹਿੰਦਰਾ 2001 ਮਾਡਲ, ਡਿਮਾਂਡ ਹੈਗੀ ਆ ਬਾਈ ਜੀ 2,15,000 ਰੁਪਏ ਡਿਮਾਂਡ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਨਾਲ ਦਾ ਜੀ, ਓਰੀਜਨਲ ਜਮਾ।
ਕਿਤੇ ਕਲਮ ਨਹੀਂ ਲੱਗੀ ਬਾਈ?
ਨਹੀਂ ਜੀ, ਕਿਤੋਂ ਵੀ ਨਹੀਂ। ਭੋਰਾ ਵੀ ਟਾਇਰ ਟੂਰ ਦੇਖ ਸਕਦੇ ਹੋ।
ਠੀਕ ਹੈ ਬਾਈ। ਟਾਇਰ ਤਾਂ ਨਵੀਂ ਪਏ ਹਨਾ ਬਾਈ?
ਹਾਂਜੀ ਹਾਂਜੀ।
ਮੂਹਰਲੇ ਬਾਈ ਕਿੰਨੇ ਪਰਸੈਂਟ ਹੋਣਗੇ?
ਮੂਰਲੇ ਹੈਗੇ ਜੀ 60 ਕੁ ਪੈਸੇ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੀ ਆ ਬਾਈ?
ਸਾਰਾ ਜੀ ਸਾਰਾ, ਫੱਟੀ ਡੰਡਾ ਸਾਰਾ ਕੁਝ ਨਾਲ, ਡੈਕ ਵੀ ਦੇ ਦਾਂਗੇ ਨਾਲ ਹੀ ਜੀ।
ਠੀਕ ਹੈ ਬਾਈ।
ਹਾਂਜੀ
ਡਿਮਾਂਡ ਤਾਂ ਇਹੀ ਹੈ ਬਾਈ ਆਪਣੀ 2,15,000 ਰੁਪਏ ਡਿਮਾਂਡ। ਕਿੰਨੇ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਹਾਂਜੀ। ਇਹ 2,05,000 ਦਾ, ਵੀਡੀਓ ਨੂੰ ਦੇਖ ਕੇ 10,000 ਲੈਸ ਕਰ ਦਾਂਗੇ ਜੀ।
ਠੀਕ ਹੈ ਬਾਈ।
ਹਾਂਜੀ।
ਇਹ ਪੰਜਾਬ ਨੰਬਰ ਸੀ ਕਿ ਹਰਿਆਣਾ ਬਾਈ?
ਇਹ ਹਰਿਆਣਾ ਜੀ।
ਠੀਕ ਹੈ ਬਾਈ।
ਹਾਂਜੀ।
ਇਹ ਤੋਂ ਬਾਅਦ ਬਾਈ?
ਇਹ ਤੋਂ ਬਾਅਦ ਆ ਗਿਆ ਜੀ 3630।
36 ਦੀ 2021 ਮਾਡਲ, ਡਿਮਾਂਡ ਹੈਗੀ ਹੈ ਬਾਈ ਦੀ 7,90,000 ਰੁਪਏ ਡਿਮਾਂਡ।
ਹਾਂਜੀ
ਪੰਜਾਬ ਨੰਬਰ, ਟੌਪ ਮਾਡਲ ਆ ਗਿਆ।
ਹਾਂਜੀ।
ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਸਾਰਾ ਨਾਲ ਦਾ ਓਰੀਜਨਲ ਜੀ।
ਸਪੈਸ਼ਲ ਐਡੀਸ਼ਨ ਹੋਊ ਹੈ ਬਾਈ?
ਸਪੈਸ਼ਲ ਐਡੀਸ਼ਨ ਜੀ, 3 ਸਪੀਡ।
ਠੀਕ ਹੈ ਬਾਈ।
ਹਾਂਜੀ।
ਡਬਲ ਡਿਸਟ੍ਰੀਬਿਊਟਰ ਜਾਂਦਾ ਬਾਈ ਇਹ?
ਡਬਲ ਡਬਲ ਡਬਲ
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਕੁ ਪਰਸੈਂਟ ਹੋਣਗੇ ਬਾਈ ਇਹਦੇ?
90 95 ਪੈਸੇ ਜੀ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੀ ਆ ਬਾਈ?
ਸਾਰਾ ਜੀ, ਸਾਰਾ ਸਾਰਾ।
ਕਿੰਨਾ ਟਾਈਮ ਚੱਲਿਆ ਟਰੈਕਟਰ? ਥੋੜਾ ਟਾਈਮ ਹੀ ਚੱਲਿਆ ਬਾਈ ਇਹ?
ਥੋੜੇ ਹੀ ਚੱਲੇ ਜੀ, ਘੰਟੇ ਹੀ ਚੱਲਿਆ ਜੀ ਕੁਛ।
ਦੇਖੀ ਬਾਈ ਕਿੰਨਾ ਚੱਲਿਆ।
ਦੇਖੀ ਯਾਰ,
800 ਘੰਟਾ ਚੱਲਿਆ ਬਈ।
800 ਘੰਟਾ ਬਾਈ?
ਹਾਂਜੀ, ਓਰੀਜਨਲ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ ਦੀ 7,90,000 ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ ਆਪਾਂ ਇਹ?
ਇਹ 780 ਦਾ ਦੇ ਦਾਂਗੇ ਜੀ, ਵੀਡੀਓ ਦੇਖ ਕੇ ਜਿਹੜਾ ਕੋਈ ਆਊਗਾ, ਹੋਰ ਕੋਈ ਮਾੜਾ ਮੋਟਾ ਪੰਜ ਛੱਕਾ ਹੋ ਜਾਊਗਾ।
ਠੀਕ। 2009 ਮਾਡਲ।
ਜੌਂਡੀਅਰ ਜੀ।
ਜੌਂਡੀਅਰ 2009 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4,15,000 ਰੁਪਏ ਡਿਮਾਂਡ। ਚਿੱਪ ਵਾਲੀ ਕਾਪੀ ਆ।
ਕਾਪੀ ਹੈ ਜੀ।
ਪੰਜਾਬ ਨੰਬਰ। ਜੇ ਬਾਈ ਆਪਾਂ ਇਹਦੀ ਰੰਗ ਦੀ ਗੱਲ ਕਰੀਏ?
ਰੰਗ ਨਾਲ ਦਾ ਜੀ, ਓਰੀਜਨਲ ਆ। ਹਿੱਸੇ ਤੇ ਮਾੜਾ ਮੋਟਾ ਫੁਹਾਰ ਲੱਗੀ।
ਠੀਕ ਹੈ ਬਾਈ।
ਹੋਰ ਸਾਰਾ
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ 50 ਕਹਿ ਦਿੰਦੇ ਜੀ।
50, 52।
ਠੀਕ ਹੈ ਬਾਈ। ਟਾਇਰਾਂ ਦੀ ਗੱਲ ਕਰੀਏ, ਟਾਇਰ ਕਿੰਨੇ ਪਰਸੈਂਟ ਹੋਣਗੇ ਇਹਦੇ?
ਟਾਇਰ ਹੈਗੇ ਜੀ ਇਹਦੇ 50 ਕੁ ਪੈਸੇ।
ਠੀਕ ਹੈ ਬਾਈ। ਇਹ ਡਿਸਟ੍ਰੀਬਿਊਟਰ ਆਉਂਦਾ ਬਾਈ ਇਹ ਚ?
ਨਹੀਂ ਜੀ, ਇਹਦੇ ਚ ਹੈ ਨਹੀਂ ਗਾ, ਡਿਸਟ੍ਰੀਬਿਊਟਰ ਹੈ ਨਹੀਂ ਜੀ।
ਠੀਕ ਹੈ ਬਾਈ।
ਹਾਂਜੀ।
ਸਮਾਨ ਇਹਦੇ ਨਾਲ ਸਾਰੀ ਮਿਲ ਜੂ ਬਾਈ?
ਸਾਰਾ ਜੀ, ਫੱਟੀ ਡੰਡਾ ਸਾਰਾ ਕੁਝ।
ਠੀਕ ਹੈ।
ਪਿਆ ਫੱਟੀ ਹੁੱਕ ਸਾਰਾ ਕੁਝ ਪਿੱਛੇ।
ਠੀਕ ਹੈ ਬਾਈ।
ਛਤਰੀ ਦੇਖ ਲਈ ਤੁਸੀਂ।
ਹਰਿਆਣਾ ਨੰਬਰ ਹੈ ਕਿ ਪੰਜਾਬ ਹੈ ਬਾਈ ਇਹ?
ਪੰਜਾਬ ਜੀ।
ਪੰਜਾਬ ਨੰਬਰ।
ਬਠਿੰਡਾ।
ਇਹਦੀ ਐਫੀਡੇਵਿਟ ਮਿਲੂ ਨਾ ਬਾਈ ਇਹਦੇ ਨਾਲ?
ਹਾਂਜੀ ਹਾਂਜੀ, ਬਠਿੰਡਾ।
ਠੀਕ ਹੈ ਬਾਈ। ਡਿਮਾਂਡ ਤਾਂ ਹੈਗੀ ਆ ਬਾਈ ਆਪਣੀ 4,15,000 ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ ਆਪਾਂ ਇਹ? 4,05,000 ਦਾ, ਜੇ ਕੋਈ ਵੀਡੀਓ ਦੇਖ ਕੇ ਆਊ ਬਾਈ।
ਪੰਜ ਹੋਰ ਘਟਾ ਦੇਂਗੇ ਜੀ।
ਠੀਕ ਹੈ ਬਾਈ। ਉਹ ਕਿੰਨੇ ਹਾਰਸ ਪਾਵਰ ਸੀ ਬਾਈ 36 ਦੀ?
50 ਹੀ ਕਹਿ ਦਿੰਦੇ ਜੀ ਉਹਨੂੰ ਵੀ।
ਠੀਕ ਹੈ ਬਾਈ। ਇਹ ਤੋਂ ਬਾਅਦ ਸੋਨਾਲੀਕਾ 750।
ਹਾਂਜੀ।
14 ਮਾਡਲ, ਡਿਮਾਂਡ ਹੈਗੀ ਆ ਬਾਈ ਦੀ 4,20,000 ਰੁਪਏ ਡਿਮਾਂਡ।
ਹਾਂਜੀ।
ਪੰਜਾਬ ਨੰਬਰ ਆ।
ਮੋਗਾ ਜੀ।
ਠੀਕ ਹੈ ਜੀ। ਜੇ ਆਪਾਂ ਰੰਗ ਦੀ ਗੱਲ ਕਰੀਏ, ਰੰਗ?
ਰੰਗ ਇਹਦਾ ਵੀ ਨਾਲ ਦਾ ਓਰੀਜਨਲ ਆ ਜੀ।
ਠੀਕ ਹੈ ਬਾਈ।
ਹਾਂਜੀ, ਚੌਕੜਾ ਚਾਰੇ ਨਵੇਂ ਟਾਇਰ ਲਾਏ ਆ।
ਠੀਕ ਹੈ ਬਾਈ।
ਹਾਂਜੀ, C8 ਦੇ।
ਕਿੰਨੇ ਹਾਰਸ ਪਾਵਰ ਚ ਆਉਂਦਾ ਬਾਈ ਇਹ?
ਇਹ ਵੀ 50 ਚ ਆਉਂਦਾ ਜੀ।
ਠੀਕ ਹੈ ਬਾਈ। ਸਮਾਨ ਇਹਦੇ ਨਾਲ ਸਾਰੇ ਮਿਲ ਜੂ ਬਾਈ?
ਸਾਰਾ ਜੀ, ਸਾਰਾ ਸਾਰਾ, ਫੱਟੀ ਡੰਡਾ ਛਤਰੀ।
ਠੀਕ ਹੈ ਬਾਈ।
ਸਭ ਕੁਝ ਜੀ।
ਕਿਸੇ ਚੀਜ਼ ਦੀ ਕੋਈ ਕਰੋਪੀ ਨਹੀਂ ਕਰਨੀ ਬਾਈ?
ਨਹੀਂ ਜੀ, ਨਹੀਂ ਨਹੀਂ।
ਠੀਕ ਹੈ ਬਾਈ।
ਹਾਂਜੀ।
ਡਿਮਾਂਡ ਤਾਂ ਇਹ ਹੈ ਬਾਈ ਆਪਣੀ 4,20,000 ਰੁਪਏ ਡਿਮਾਂਡ। ਕਿੰਨੀ ਦਾ ਛੱਡ ਦਾਂਗੇ ਬਾਈ ਇਹ?
4 10 10 ਦਾ ਦੇ ਦਾਂਗੇ ਜੀ।
ਠੀਕ ਹੈ। ਇਹਦੀ ਵੀ ਐਨਓਸੀ ਮਿਲ ਜੂ ਬਾਈ ਕਿ ਮਿਲਣੀ?
ਹਾਂਜੀ, ਜੇ ਕੋਈ ਬਾਹਰ ਦੀ ਸਟੇਟ ਦਾ ਲਊਗਾ ਫਿਰ ਉਹ ਤਾਂ ਦੇਣੀ ਪਊਗੀ ਜੀ।
ਠੀਕ ਹੈ ਬਾਈ। ਜੇ ਬਾਈ ਆਪਾਂ ਕਿਰਾਏ ਤੇ ਟਰੈਕਟਰ ਦੇ ਦਿੰਦੇ ਹੋ ਤੁਸੀਂ?
ਹਾਂਜੀ, ਕਿਰਾਏ ਤੇ ਵੀ ਦਿੰਨੇ ਜੀ ਤੂੜੀ ਵਾਲੀ ਮਸ਼ੀਨ ਵਾਸਤੇ ਸੀਜ਼ਨ ਦੇ ਹਿਸਾਬ ਨਾਲ।
ਅੱਛਾ ਜੀ।
ਹਾਂਜੀ, ਤੂੜੀ ਵਾਲੀ ਤੇ ਲੈ ਲੈ ਕੋਈ, ਕੰਬਾਈਨ ਤੇ ਲੈ ਲੈ, ਕੰਪਿਊਟਰ ਤੇ ਲੈ ਲੈ, ਕੁਛ ਹੀ ਲੈ ਲੈ, ਆਪਾਂ ਨੂੰ ਕੁਛ
ਅੱਛਾ ਬਾਈ। ਇਹ ਕਿਵੇਂ ਸਿਸਟਮ ਹੁੰਦਾ ਬਾਈ ਇਹ ਕਿਰਾਏ ਦਾ?
ਇਹ 35-40 ਹਜ਼ਾਰ ਰੁਪਇਆ ਸੀਜ਼ਨ ਦਾ ਹੁੰਦਾ ਜੀ, ਚੱਲਦਾ ਦੇਣਾ, ਚੱਲਦਾ ਲੈਣਾ।
ਅੱਛਾ, ਵੀ ਟੁੱਟ ਭੱਜ
ਅਗਲੇ ਦੀ ਹੈ ਜੀ, ਹਾਂਜੀ।
ਅੱਛਾ ਵੀਰੇ, ਪ੍ਰੂਫ ਕੀ ਲੈਣੇ ਹੁੰਦੇ ਬਾਈ ਜੇ ਕੋਈ ਲਵੇ?
ਪ੍ਰੂਫ ਕੋਈ ਪਿੰਡਾਂ ਪੁੰਡਾਂ ਦਾ ਹੁੰਦਾ, ਉਹ ਤਾਂ ਜਾਣਦਾ ਹੀ ਹੁੰਦਾ ਜੀ। ਜੇ ਕੋਈ ਬਾਹਰ ਦਾ ਹੁੰਦਾ ਫਿਰ ਉਹ ਤੋਂ ਆਧਾਰ ਕਾਰਡ ਵਗੈਰਾ ਤੇ ਲਿਖ ਲਿਖਾ ਕਰਕੇ ਦੇ।
ਅੱਛਾ ਬਾਈ, ਬੈਂਕ ਦੀ ਕਾਪੀ ਕੂਪੀ ਵੀ ਨਾਲ ਰੱਖ ਦੋਗੇ?
ਚੈੱਕ ਲੈ ਲੈਂਦੇ ਜੀ।
ਚੈੱਕ ਲੈ ਲੈਣੇ ਬਾਈ।
ਚੈੱਕ ਲੈ ਲੈਂਦੇ।
ਠੀਕ ਹੈ ਬਾਈ, ਉਹਨੂੰ ਕੀ ਕੁਛ ਚਾਹੀਦਾ ਕਿ ਚੈੱਕ ਚਾਹੀਦਾ ਜੇ ਕਿਸੇ ਨੇ?
ਚੈੱਕ ਖਾਲੀ ਜੀ, ਹਾਂਜੀ, ਤੇ ਆਪਦਾ ਐਡਰੈਸ, ਆਧਾਰ ਕਾਰਡ, ਪੈਨ ਕਾਰਡ ਜੀ।
ਠੀਕ ਹੈ ਜੀ।
ਜੇ ਕਿਸੇ ਨੇ ਕੋਈ ਲੋਨ ਕਰਾਉਣਾ, ਲੋਨ ਵੀ ਕਰਵਾ ਦਿੰਦੇ ਜੀ ਆਪਾਂ।
ਠੀਕ ਹੈ ਬਾਈ।
ਹਾਂਜੀ।
ਟਰਾਲੀਆਂ ਵੀ ਦਿੰਦੇ ਹੋ ਬਾਈ ਕਿ ਇਕੱਲੇ ਟਰੈਕਟਰ ਹੀ ਆਪਣੇ ਕੋਲ?
ਟਰਾਲੀਆਂ ਵੀ ਦੇ ਦਿੰਦੇ ਜੀ।
ਅੱਛਾ।
ਅੱਛਾ, ਮਸ਼ੀਨਾਂ ਵੀ ਹੈਗੀਆਂ ਬਾਈ?
ਹਾਂਜੀ, ਕੰਬਾਈਨਾਂ ਵੀ ਹੈ ਜੀ, ਹਾਂਜੀ।
ਕਰਤਾਰ ਮਸ਼ੀਨ ਬਾਈ, ਉਹ ਵੀ ਦੇ ਦੋਗੇ ਬਾਈ?
ਹਾਂਜੀ ਹਾਂਜੀ।
ਠੀਕ ਹੈ ਬਾਈ, ਉਹਦਾ ਕਿੰਨਾ?
ਉਹ ਤਾਂ ਵੀ ਮੰਨ ਲਾ ਵੀ ਜੇ ਨਾ ਵੇਚਣ ਵਾਸਤੇ ਹੁੰਦੀ ਉਹ ਤਾਂ, ਜੇ ਨਾ ਵਿਕੀ ਤਾਂ ਫਿਰ ਅਸੀਂ ਲਾ ਲੈਂਦੇ ਜੀ।
ਸੀਜ਼ਨ ਆਪ ਲਾ ਲੈਂਦੇ ਹੋ ਬਾਈ?
ਨਹੀਂ, ਵੇਚ ਦਿੰਦੇ ਹਾਂ ਜੀ।
ਠੀਕ ਹੈ। ਠੀਕ ਹੈ ਬਾਈ, ਉਹ ਸੀਜਨ ਵਾਸਤੇ ਨਹੀਂ ਕਿਸੇ ਨੂੰ ਦਿੰਦੇ ਜੀ?
ਸੀਜ਼ਨ ਵਾਸਤੇ ਗਾਂਹ ਨੂੰ ਦੇ ਦਿਆ ਕਰਾਂਗੇ ਜੀ, ਹੋਰ ਮਸ਼ੀਨ ਰੱਖ ਲਾਂਗੇ ਨਾਲ।
ਤਾਂ ਨਵੀਂ ਰੱਖੀ ਵੀ।
ਠੀਕ ਹੈ ਬਾਈ।
ਹਾਂਜੀ, ਤੇ
ਉਹ ਬਾਈ, ਜੇ ਕਿਸੇ ਨੇ ਤੁਹਾਡੇ ਤੋਂ ਵੀ ਵਢਾਉਣੀ ਹੈ ਕਣਕ, ਕੀ ਰੇਟ ਤੇ ਲੈਂਦੇ ਹੋ ਤੁਸੀਂ?
ਉਹ ਪਿੰਡ ਚੱਲਦਾ ਜੀ ਬਸ 1600-1700 ਰੁਪਈਆ ਚੱਲਦਾ ਜੀ ਡਿੱਗੀ ਵੀ ਕਣਕ ਦਾ, ਖੜੀ ਦਾ 100 ਰੁਪਈਆ।
ਜੇ ਕੋਈ ਆਪਣੀ ਵੀਡੀਓ ਦੇਖ ਕੇ ਆਵੇ ਤੁਹਾਡੇ ਤੋਂ ਕਣਕ ਵਢਾਊ, ਉਹਦੇ ਵਾਸਤੇ?
ਉਹਦੇ ਵਾਸਤੇ 100-200 ਰੁਪਈਆ ਘੱਟ ਕਰ ਦੇਂਗੇ ਜੀ। ਤੇਲ ਤੂਲ ਦੀ ਮਹਿੰਗਾਈ ਹੋ ਗਈ ਨੇ ਜੀ, ਖਰਚੇ ਬਾਹਲੇ ਵੱਧ ਗਏ, ਕੀ ਕਰਿਆ ਜਾਵੇ ਜੀ।
ਹਾਂਜੀ ਵੀਰੇ।
ਸਰਦਾ ਨਹੀਂ ਗਾ ਫਿਰ ਹੁਣ ਕਰਿਆ ਕੀ ਜਾਵੇ।
ਠੀਕ ਹੈ ਬਾਈ, ਅਲੱਗ ਅਲੱਗ ਟਰੈਕਟਰਾਂ ਦਾ ਵੱਖ ਵੱਖ ਹੁੰਦਾ ਬਾਈ ਆਪਣੇ?
ਹਾਂਜੀ ਹਾਂਜੀ, ਅਲੱਗ ਅਲੱਗ ਹੁੰਦਾ ਜੀ।
ਜੇ ਹੁਣ ਉਹ ਸੋਨਾਲੀਕਾ ਕਿਸੇ ਨੇ ਲੈ ਕੇ ਆਉਣਾ ਰੈਂਟ ਤੇ ਬਾਈ, ਇਹਦਾ ਕੀ?
ਇਹਦਾ ਹੋਊਗਾ ਜੀ 40।
ਹਾਂਜੀ ਬਾਈ, ਸੋਨਾਲੀਕਾ ਦੇ ਕਿੰਨੇ ਸੀ ਰੈਂਟ ਜੀ?
ਉਹਦਾ ਰੈਂਟ ਤਾਂ ਸਾਰਿਆਂ ਦਾ ਇੱਕੋ ਜਿਹਾ ਹੀ ਹੁੰਦਾ ਜੀ ਬਸ।
ਅੱਛਾ, 40 ਤੋਂ 50,000 ਰੁਪਏ ਬਾਈ?
ਬਸ ਇੰਨਾ ਕੁ ਹੋ ਜਾਂਦਾ ਜੀ।
ਠੀਕ ਹੈ ਬਾਈ।
40 ਤੋਂ 45 ਜੀ।
40 ਤੋਂ 45,000 ਰੁਪਏ।
50 ਨਹੀਂ।
ਠੀਕ ਹੈ ਬਾਈ, ਤੇ ਟਰਾਲੀ ਦਾ ਕੀ ਰੇਟ ਰੈਂਟ ਲੈਂਦੇ ਹੋ ਬਾਈ?
ਟਰਾਲੀ ਦਾ 18,000 ਰੁਪਿਆ, 17,000 ਰੁਪਿਆ ਜੀ।
ਠੀਕ ਹੈ ਬਾਈ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਹੈਗਾ ਜੀ 98772 70831 ਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ।
ਹਾਂਜੀ, ਮਿਹਰਬਾਨੀ।